ਉਹਦਾ ਨਾਂ ਯਾਰ ਕੀ ਆ?
ਉਹ ਤੋਂ ਨਹੀਂ, ਉਹ ਟੋਪੇ ਦੇ ਵਾਲਾ ਨਾ, ਟੋਪੇ ਸਿਰ ਵਾਲਾ।
suffi gujjar ਯਾਰ ਉਹਦਾ ਨਾਮ ਮੈਨੂੰ ਦੇਖਣ ਦੇ।
ਖੜ ਜਾ, ਖੜ ਜਾ, ਛੱਡ ਭਰਾ ਦੀ ਭੈਣ ਦੀ ਲੰਨ ਨੂੰ, ਕਿਉਂ ਇਹਦਾ ਨਾਂ ਲੈਣਾ ਭੈਣ ਦੇ ਲੜੇ ਦੱਲੇ ਦਾ। ਆ ਦੱਲੇ ਭੈਣ ਦੇ ਲੰਨਾ ਗੰਜਿਆ ਜਾਂ ਜਿੱਦੇ ਭੈਣ ਦਾ ਲੌੜਾ ਤੇਰੇ ਮਿਲ ਗਿਆ, ਤੇਰੇ ਤਾਂ ਸਿਰ ਤੇ ਚੜ ਕੇ ਮੋਢਿਆਂ ਤੇ ਬਹਿ ਕੇ ਠੋਲੇ ਠੋਲੇ ਐਸੇ ਮਾਰਨੇ, ਪੜਾ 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 ਪੜਾ। ਤੇਰੀ ਮਾਂ ਦਾ ਛੋਲਾ ਤੇਰੀ ਦਾ ਵੱਢੂ ਭੈਣ ਦਾ ਲੌੜਿਆ। ਖੜ ਜਾ, ਤੇਰੀਆਂ ਵੀ ਰਿਪੋਰਟਾਂ ਭੈਣ ਦੇ ਲੰਨਾ ਆਈਆਂ ਹੋਈਆਂ ਨੇ ਮੇਰੇ ਕੋਲ।
ਇਹਦੀ ਵੀ ਕੱਢ ਇੱਕ ਵਾਰੀ ਸੱਪ।
ਕੱਢੂ ਭੈਣ ਦਾ ਲੌੜਾ ਕੱਢੂ ਮੈਂ ਤੇਰਾ ਸੱਪ ਨਹੀਂ ਤੇਰੇ ਤਾਂ।
ਬਾਈ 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 ਰੁਕ ਰੁਕ, ਮੈਂ ਤੈਨੂੰ ਗੱਲ ਦੱਸਦਾ। ਚੱਲ ਆਪਣੀਆਂ ਵੀਡੀਓ ਨੂੰ ਜੋ ਵੀ ਹੋਇਆ ਲੀਕ ਹੋਈਆਂ ਹਨਾ, ਪੇਜਾਂ ਵਾਲੇ ਫੁੱਦੀ ਦੇ ਮੈਸੇਜ ਕਰਕੇ ਬੜਾ ਕੀ ਕਹਿੰਦੇ, ਸੁੱਖ ਨੇ ਕਰਾਈਆਂ, ਇਹ ਕਰਾਈਆਂ। ਭਰਾਵਾ ਸੁੱਖ ਅੱਜ ਵੀ ਕਹਿੰਦਾ ਭਰਾ ਆ ਮੇਰਾ ਤੇ ਰਹੂਗਾ। ਤੇ ਸੁੱਖ ਇੱਕ ਗੱਲ ਕਹਿੰਦਾ, ਸੁੱਖ ਮੇਰਾ ਸਕਾ ਭਰਾ ਆ, ਸਿੱਧੀ ਗੱਲ ਅੱਜ ਮੈਂ ਲਾਈਵ 'ਚ ਕਹਿਣਾ। ਤੇ ਨਾ ਅਸੀਂ ਅੱਜ ਟੁੱਟੀਏ, ਨਾ ਸਾਲ ਨੂੰ ਟੁੱਟੀਏ, ਤੇ ਨਾ ਸਾਰੀ ਉਮਰ ਟੁੱਟੀਏ। ਭੈਣ ਚੋਦ ਦੱਲੇ ਜੇ। ਉਹ ਯਾਰ ਬਾਬਾ ਕੀ ਭੈਣ ਚੋ।
ਉਹ ਇੱਕ ਮਿੰਟ ਆ ਕਹਿ ਰਿਹਾ ਇੱਕ ਨੈਟ ਦੇ ਬਦਮਾਸ਼ ਭੈਣ ਦਾ ਲੌੜਿਆ, ਤੇਰੇ ਵਰਗੇ ਨਾ ਤੀ ਚੋਦਾ ਚਮਾਕੀ ਲੈ ਕੇ ਉੱਤੇ ਬਹਿ ਕੇ ਸਵਾਦ ਨਾਲ ਐ ਕਰਦੇ ਹੁੰਦੇ ਆ ਵੀ ਭੈਣ ਦੀ ਲੰਨ ਹਟ ਜੇ ਹਟ ਜੇ ਕੋਈ ਬੰਦਾ। ਤੇਰੇ ਵਰਗੇ ਜੋ ਗਾਂਡ ਮਾਰ ਲੱਗ ਜਾਣ ਨਾ ਭੈਣ ਦਾ ਲੋੜਾ, ਅਣਗਿਣਤ ਕੱਸੇ ਮਾਰ ਜਾਂਦੇ ਆ, ਮਾਰਦੇ ਮਾਰਦੇ ਵੀ ਰੁਕਦੇ ਰੁਕਦੇ ਵੀ ਭੈਣ ਦੇ ਲੋੜੇ ਤੇਰੇ ਵਰਗੇ ਦਸ ਬਾਰਾਂ ਉਵੇਂ ਕੱਸੇ ਲਾ ਜਾਂਦੇ ਹੁੰਦੇ ਆ ਵੀ ਚੱਲ ਮਾਰਦੇ ਕੋਈ ਨੀ ਦਿੱਕਤ। ਭੋਸੜੀ ਦੇ ਪਾਪੀ ਖੁੰਡ ਬਿਗ ਫੈਨ ਆਇਆ ਬ్రో ਯਾ how are you?
Yes bro. ਬਾਬਾ ਮੈਂ ਇਹਨਾਂ ਨੂੰ ਕਿਹਾ, ਮੈਂ ਇਹਨਾਂ ਨੂੰ ਬੜੇ ਦਿਨ ਦਾ ਕਹਿਣ ਡਿਆ, ਮੈਂ ਕਿਹਾ ਜੇ ਤੁਹਾਡਾ ਦਾਦਾ ਆ ਗਿਆ ਉਹਨੇ ਨਹੀਂ ਛੱਡਣੇ, ਤੁਸੀਂ ਜੋ ਮਰਜ਼ੀ ਕਰ ਲਓ। ਮੈਂ ਤਾਂ ਫਿਰ ਲਿਹਾਜ਼ ਕਰ ਦਿੰਦਾ, ਦਾਦੇ ਨੇ ਲਿਹਾਜ਼ ਨਹੀਂ ਕਰਨਾ। ਫਿਰ ਤੁਸੀਂ ਐਵੇਂ ਕਹੋਗੇ ਗਾਲਾਂ ਕੱਢਦਾ ਉਹ।
ਭੈਣ ਦੇ ਲੰਨੋ ਐਡਾ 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 ਚਿੱਠਾ ਪਿਆ ਮੇਰੇ ਕੋਲ, ਐਡਾ ਚਿੱਠਾ ਭੈਣ ਦੇ ਲੱਲਿਓ ਐ ਐ ਐ ਮਾਂ ਚੋਦੂ ਤੁਹਾਡੀ ਭੋਸੜੀ ਜਾਣ ਦੇ, ਲੈਣਾ ਨਹੀਂ ਦੇਣਾ ਨਹੀਂ, ਦੂਜੇ ਕੁ ਦਿਨ ਟਾਊਂ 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 ਟਾਊਂ। ਭੈਣ ਦੇ ਲੰਨੋ ਹੋਰ ਕੋਈ ਤੁਹਾਨੂੰ ਵੇਖਦਾ ਹੀ ਨਹੀਂ ਬੰਦਾ ਇੰਸਟਾਗ੍ਰਾਮ ਤੇ। ਭੈਣ ਦੇ ਲੋੜਾ ਸਾਨੂੰ ਹੀ ਆਪਦੀ ਭੈਣ ਦੇਣੀ ਆ, ਨਿੱਕੀ ਨੂੰ ਦੇ ਦੋ, ਵੱਡੀ ਮੈਨੂੰ ਦੇ ਦੋ, ਗੱਲ ਨਿਬੇੜੋ।
ਉਹੀ ਗੱਲ ਨਹੀਂ ਯਾਰ, ਐਤਕੀ ਮੈਂ ਵੱਡੀ ਲਊਂਗਾ।
ਵੱਡੀ ਮੈਂ ਲਾਉਂਗਾ।
ਮੈਂ ਚੱਲ ਤੂੰ ਲੈ ਲਈ, ਤੇਰਾ ਰਾਂਝਾ ਰਾਜੀ ਹੋ ਜੇ।
ਹੁਣ ਸਾਲਿਆ ਮੈਂ ਨਿੱਕੀ ਮੈਂ ਦਊਂਗਾ।
ਭਰਾਵਾ ਇੱਕ ਪੇਜ ਆ, ਮੈਂ ਤੈਨੂੰ ਦੱਸਦਾ, ਲੁੱਚੀ ਆਤਮਾ ਕਰਕੇ, ਹੁਣ ਤੂੰ ਸਾਰੀਆਂ ਵੀਡੀਓ ਮੈਂ ਭੇਜਤੀਆਂ, ਫਿਰ ਸਾਰੀਆਂ ਜਨਤਾ ਦੀਆਂ ਉਹਦੀਆਂ ਵੀਡੀਓ ਚੈੱਕ ਕਰ ਲਿਓ ਜਾ ਕੇ।
ਹੂੰ
ਭੈਣ ਜੋ ਮੈਂ ਭੇਜਤੀਆਂ ਬਾਬਾ ਉਹਨੂੰ ਵੀਡੀਓ ਨੇ ਪੋਸਟ ਵੀ ਕਰਤੀਆਂ, ਲੁੱਚੀ ਆਤਮਾ ਕਰਕੇ ਪੇਜ ਆ, ਫੜ ਲਓ ਹੁਣ ਚੁੰਚਣਾ ਜਿਹੜਾ ਫੜਨਾ। ਮੈਂ ਨਹੀਂ ਚਾਹੁੰਦਾ ਇਹ ਕੰਮ ਕਰਾਂ, ਪਰ ਕਰਾਤਾ ਇਹਨਾਂ ਨੇ।
ਉਹ ਤੂੰ Sukh ratia ਵਾਲੀ ਆਈਡੀ ਤੇ ਭੇਜਿਆ ਸੀ ਨਾ, ਮੇਰੀ ਵੀ ਕਰ ਦੇ।
ਨਹੀਂ ਯਾਰ, ਤੂੰ ਤਾਂ ਭਰਾ ਹੈ। ਬਾਬਾ, ਇੱਕ ਗੱਲ ਕਹਿੰਦਾ, ਮੈਂ ਬੜੇ ਦਿਨਾਂ ਦਾ ਹੁਣ ਰੋ- ਮੈਂ ਤੈਨੂੰ ਰੋਸਟਰਾਂ ਦੀ ਗੱਲ, ਰੋਸਟ ਜੇ ਜਿਹੜੇ ਮਾਰਦੇ ਆ, ਸੁੱਖ ਨੇ ਆਹ ਕਰਤਾ, ਸੁੱਖ ਨੇ ਉਹ ਕਰਤਾ, ਮੋਟੇ ਜੇ ਨੇ ਉਹ ਕਰਤਾ, ਮੋਟੇ ਨੇ ਉਹ ਕਰਤਾ। ਬਾਈ, ਇੱਕ ਗੱਲ ਕਹਿੰਦਾ, ਚੰਗਾ ਹੋਵੇ ਜਾਂ ਮਾੜਾ ਹੋਵੇ, ਭਰਾ ਭਰਾ ਪਿੱਛੇ ਖੜਦੇ ਆ। ਤੁਸੀਂ ਦੱਲੇ ਹੋ, ਅਸੀਂ ਦੱਲੇ ਨਹੀਂ ਹੈਗੇ।
ਇੱਕ ਮਿੰਟ ਬਾਈਆ, ਇੱਕ ਬੰਦਾ ਕਹਿ ਰਿਹਾ, ਕਹਿੰਦਾ ਅੰਮ੍ਰਿਤਪਾਲ ਮਹਿਰੋਂ ਨੇ ਸਮਝਾਇਆ ਪਰ ਤੂੰ ਸਮਝਿਆ ਨਹੀਂ ਹਲੇ। ਬਾਬਾ ਮੇਰੀ ਗੱਲ ਸੁਣੋ, ਅੰਮ੍ਰਿਤਪਾਲ ਮਹਿਰੋਂ ਬਾਬਾ ਰਿਸਪੈਕਟ ਆ ਸਾਡੇ ਦਿਲ 'ਚ, ਸਾਡਾ ਵੱਡਾ ਭਰਾ ਵਾ, ਸਾਨੂੰ ਕੋਈ ਗਲਤੀ ਹੋਵੇ ਕਹਿ ਵੀ ਸਕਦਾ, ਕੰਨ ਤੋਂ ਫੜ ਕੇ ਵੀ ਕਹਿ ਸਕਦਾ, ਸਾਡਾ ਵੱਡਾ ਭਰਾ ਵਾ।
ਬਹੁਤ ਰਿਸਪੈਕਟ ਹੈ
ਤੇ ਬਾਈ ਮੇਰੀ ਗੱਲ ਸੁਣ, ਜਿਹੜਾ ਕੋਈ ਮੇਰੀ ਗੱਲ ਸੁਣ, ਜਿਹੜਾ ਹਮਰ ਅੰਮ੍ਰਿਤਪਾਲ ਮਹਿਰੋਂ, ਤੂੰ ਭੈਣ ਦਾ ਲੋੜਾ ਬਿੱਗ ਬੋਸ ਚ ਚੱਲ ਜਾਏਗਾ, ਤੈਨੂੰ ਭੈਣ ਦਾ ਲੋੜਾ ਬਿੱਗ ਬੋਸ ਤੇਰੇ ਵਰਗਾ ਨਾ ਤਾਲਾ ਖੋਲਣ ਤੇ ਰੱਖਿਆ ਹੁੰਦਾ ਉਹਨਾਂ ਨੇ।
ਭਰਾਵਾ। ਮੈਂ ਦੱਸਦਾ, ਮੈਂ ਲਾ ਲਿਆ ਦੂਜੇ ਨੂੰ, ਉਹਨੂੰ ਸ਼ੁਭਮ ਸ਼ੁਭਮ ਨੂੰ, ਜੀਓ ਸਿਨੇਮਾ ਵਾਲੇ ਨੂੰ, ਹਨਾ। ਕਹਿੰਦਾ ਭਰਾਵਾ ਇਹਦਾ ਨਾਂ ਨਹੀਂ ਪਤਾ, ਤੂੰ ਇਹਦੇ ਗੱਲ ਕਰੀ ਜਾਂਦਾ। ਕਹਿੰਦਾ ਭੈਣ ਚੋਦ ਅੱਜ ਤੱਕ ਦਾ ਨਾਂ ਨਹੀਂ ਸੁਣਿਆ, ਇਹਨੂੰ ਲੈਣਾ ਅਸੀਂ। ਕਹਿੰਦਾ ਚੱਲ ਯਾਰ, ਅਗਲੇ ਘਾਟਾ ਕਰਦੇ ਦਾ। ਕਹਿੰਦਾ ਬਾਲੀਵੁੱਡ 'ਚ ਕੰਮ ਕੀਤਾ, ਬਾਲੀਵੁੱਡ 'ਚ ਕੀਤਾ, ਫੁੱਦੀ ਦੇ ਤੇਰੇ ਵਰਗੇ ਨੂੰ ਚਾਰ ਸੌ ਰੁਪਿਆ ਦੇ ਕੇ ਕਰਾਊਡ 'ਚ ਰੱਖਦੇ ਆ, ਸਾਨੂੰ ਕਿਹੜਾ ਪਤਾ ਨਹੀਂ।
ਇੱਕ ਮਿੰਟ, ਆ ਗੰਜਾ ਜਿਹਾ ਭੈਣ ਦਾ ਲੌੜਾ ਕਹਿੰਦਾ ਮੈਂ ਜੀ ਆਖੇ ਇੰਡਸਟਰੀ 'ਚ ਕੰਮ ਕੀਤਾ, ਐ ਕੀਤਾ। ਤੈਨੂੰ ਭੈਣ ਦਾ ਲੌੜਾ, ਤੂੰ ਤਾਂ ਪਿੱਛੇ ਇੰਡਸਟਰੀ 'ਚ ਉਹ ਲਾਈਟਿੰਗ ਫੜ ਕੇ ਖੜਦਾ ਰਿਹਾ, ਉਹ ਬੱਲਬਾਂ ਜਾਂਦੇ ਤਾਰਾਂ ਹੀ ਜੋੜਦਾ ਰਹਿ ਗਿਆ, ਸ਼ੂਜ਼ ਪਾਉਂਦਾ ਰਹਿ ਗਿਆ ਭੈਣ ਦਾ ਲੰਨਾ। ਤੇਰੇ ਵਰਗੇ ਨੂੰ ਭੈਣ ਦਾ ਲੌੜਾ ਇੰਡਸਟਰੀ 'ਚ ਵਾੜ ਕੇ ਰਾਜੀ ਨੀ ਗੇ ਕੋਈ ਬੁੱਧੀ ਲਿਆਉਣ ਦਾ।
ਉਹੀ ਤਾਂ ਗੱਲ ਯਾਰ, ਤੁਸੀਂ ਛੇੜੋਗੇ ਪਿਓ ਨੂੰ ਤਾਂ ਪਿਓ ਤਾਂ ਛੇੜਨਗੇ ਹੀ। ਅਸੀਂ ਇਹ ਭੈਣ ਚੋਦ ਅਸੀਂ ਫੁੱਦੂ ਆ ਭੈਣ।
ਬਾਣ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਪਹਿਲਾਂ ਵੀ ਕਿਹਾ ਸੀ ਵੀ ਭੈਣ ਦੇ ਲੋੜੋ ਕੱਲੇ ਕੱਲੇ ਦੀ ਮਾਂ ਮੈਂ ਲਾਈਵ ਹੋ ਕੇ ਚੋਦਿਆ ਕਰੂੰ, ਲਾਈਵ ਹੋ ਕੇ ਚੋਦੂੰਗਾ। ਭੈਣ ਦੀ ਫੁੱਦੀ, ਕਿਸੇ ਦਾ ਡਰ ਨਹੀਂ, ਕਿਸੇ ਤੋਂ ਲੈ ਕੇ ਖਾਦਾ ਨੀ ਗਾ। ਆਪਦਾ ਭੈਣ ਤੋਂ ਤੋਂ ਬਦਨਾਮੀ ਵੀ ਖੱਟੀ, ਆਪਦੇ ਸਿਰ ਤੇ ਖੱਟੀ, ਆਪਦਾ ਖਾਈ ਜਾਂਦੇ ਆ। ਫੁੱਦੀ ਜਿਉਣ ਦੇ ਦੂਜੇ ਕੁ ਦਿਨ ਲੱਗ ਜਾਂਦੇ ਬਾਊ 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 ਬਾਊ। ਭੈਣ ਦੇ ਲੰਡੇ।
ਭਰਾਵਾ ਮੈਂ ਕੱਲ ਕਮੈਂਟ ਦੇਖੇ, ਮੈਂ ਕੱਲ ਕਮੈਂਟ ਦੇਖੇ, ਬੰਦਿਆਂ ਨੇ ਬਹੁਤ ਸੋਹਣੇ ਕੀਤੇ। ਮੈਂ ਕਿਹਾ ਹੁਣ ਤਾਂ ਸੁੱਖ ਨੇ ਭੈਣ ਚੋਦ ਜੋ ਵੀ ਚੀਜ਼ਾਂ ਲਈਆਂ ਆਪਦੇ ਦਮ ਤੇ ਲੈਂਦਾ ਬੰਦਾ ਹਨਾ। ਅਗਲਾ ਭੈਣ ਚੋਦ ਰੋਜ਼ ਇੱਕ ਪ੍ਰਮੋਸ਼ਨ ਕਰਕੇ ਕੁਝ ਵੀ ਲੈ ਸਕਦਾ, ਅਗਲੇ ਦੇ ਇੰਨਾ ਕੁ ਪ੍ਰਾਈਸ ਚੱਲਦਾ। ਤੁਸੀਂ ਭੈਣ ਚੋਦ ਗੱਲ ਕਰਦੇ ਆ ਹੋ ਗਿਆ। ਮੈਂ ਤੈਨੂੰ ਦੱਸਦਾ, suffi gujjar ਨੇ ਸਕਰੀਨਸ਼ਾਟ ਪਾਇਆ ਸੋਲਾਂ ਲੱਖ ਰੀਚ ਸਿਰਫ ਹਨਾ। ਭੈਣ ਚੋਦਾ ਦੱਲਿਆ, ਤੇਰੇ ਜਿੰਨੀ ਤੇਰੀ ਰੀਚ ਓਨੀ ਇੱਕ ਦਿਨ ਚ ਡਾਊਨ ਹੋ ਜਾਂਦੀ ਆ, ਸਮਝਿਆ? ਓਨੀ ਤਾਂ ਮੇਰੇ ਅਕਾਊਂਟ ਦੀ ਰੀਚ ਆ, ਉਹਦੀ ਤਾਂ ਗੱਲ ਹੀ ਛੱਡ ਦੇ ਸੁੱਖ ਦੀ। ਤੂੰ ਭੈਣ ਚੋਦ ਦਾਦੇ ਨਾਲ ਮੱਥਾ ਲਾਉਣ ਡਿਆ, ਦਾਦਾ ਵੀ ਛੱਡ ਪੜਦਾਦੇ ਨਾਲ, ਤੂੰ ਪਹਿਲਾਂ ਪਿਓ ਨੂੰ ਤਾਂ ਸਾਂਭ ਲੈ।
ਓਏ ਇਹ ਭੈਣ ਦੇ ਲੌੜੇ ਟੱਟਿਆਂ ਦੀ ਮੈਲ ਫੁੱਦੀ ਜਿਉਣ ਦੇ, ਨਾ ਇਹਨਾਂ ਨੇ ਕੁਝ ਕਰਨਾ, ਨਾ ਕਿਸੇ ਨੂੰ ਕਰਨ ਦੇਣਾ, ਨਾ ਆਪ ਸਾਰੀ ਉਮਰ ਭੈਣ ਦੇ ਲੌੜਿਆਂ ਨੇ ਟੇਕ ਕੇ ਖਾਧੀ ਤੇ ਨਾ ਭੈਣ ਦੇ ਲੰਨਾਂ ਨੇ ਸਾਨੂੰ ਖਾਣ ਦੇਣੀ। ਭੈਣ ਦੇ ਲੌੜਿਓ ਐ ਟੱਪਦੇ ਫਿਰਦੇ ਹੋ ਟੱਟੂ ਵਾਂਗੂ, ਭੈਣ ਦੇ ਲੌੜੇ ਉੱਤੇ ਥੱਲੇ ਉੱਤੇ ਥੱਲੇ ਐ ਬੁੜਕਦੇ ਫਿਰਦੇ ਹੋ ਭੈਣ ਦੇ ਲੰਨ ਲੈਣੀ ਦੇ।
ਓਏ ਉਹੀ ਤਾਂ ਗੱਲ ਆ।
ਪਹਿਲਾਂ ਤਾਂ ਭੈਣ ਦੇ ਲੋੜੇ ਫੋਨ ਕਰ ਕਰਕੇ ਤੁਸੀਂ ਕਹਿ ਦਿੰਦੇ ਹੋ ਰਾਜੀਨਾਮਾ ਹੋ ਗਿਆ ਜੀ, ਐ ਹੋ ਗਿਆ ਜੀ, ਸਾਡੇ ਤੋਂ ਗਲਤੀ ਹੋ ਗਈ, ਅਸੀਂ ਗਲਤੀ ਮੰਗਦੇ ਆਂ, ਐ ਮੰਗਦੇ ਆਂ। ਭੈਣ ਦੇ ਲੋੜੇ ਪਹਿਲਾਂ ਤਾਂ ਤੁਸੀਂ ਆ ਕੇ ਇੱਥੇ ਲੱਗ ਜਾਂਦੇ ਹੋ ਬਦਮਾਸ਼ੀਆਂ ਕਰਨ, ਬਾਅਦ ਦੇ ਭੈਣ ਦੇ ਲੰਨ ਮਾਫੀਆਂ ਮੰਗਣ ਲੱਗ ਜਾਂਦੇ, ਰਾਜੀਨਾਮੇ ਕਰਨ ਲੱਗ ਜਾਂਦੇ ਹੋ।
ਭਰਾਵਾ ਤੈਨੂੰ ਮੈਂ ਦੱਸਦਾ ਗੱਲ ਸਾਰੀ।
ਬਾਈ ਮੇਰੀ ਗੱਲ ਸੁਣ ਇੱਕ ਮਿੰਟ, ਹੁਣ ਮੈਂ ਮਾਫੀ ਦੀ ਗੱਲ ਆਈ ਆ, ਚੱਲ ਕਈ ਭੈਣ ਦੇ ਲੋੜੇ ਕਹਿੰਦੇ ਤੂੰ ਮਾਫੀ ਮੰਗ ਲਈ, ਐ ਕਰ ਲਈ, ਫਲਾਨਾ ਢੀਮਕਾ।
ਹੂੰ ਹੂੰ।
ਮੈਂ ਮਾਫੀ ਉਤੋਂ ਨਹੀਂ ਮੰਗੀ ਜਿੰਨੇ ਮੇਰੇ ਘਰ ਪਰਿਵਾਰ ਨੂੰ ਗਾਲਾਂ ਕੱਢੀਆਂ ਜਾਂ ਕੋਈ ਹੋਰ ਗੱਲ ਕੀਤੀ ਆ, ਜਾਂ ਕੋਈ ਬੰਦਾ ਵੀ ਆ ਕੇ ਬੋਲਿਆ ਨਾ ਮੇਰੇ ਘਰ ਪਰਿਵਾਰ ਨੂੰ, ਤੇ ਮੈਂ ਉਹਦੀ ਮਾਂ ਚੋਦੂ ਹਜੇ, ਤੇ ਜਿਹੜਾ ਹੁਣ ਵੀ ਆ ਕੇ ਬੋਲੂ ਉਹਦੀ ਵੀ ਚੋਦੂ, ਤੇ ਜਿਹੜਾ ਹੋਰ ਰਹਿ ਵੀ ਗਿਆ ਉਹਦੀ ਵੀ ਚੋਦੂ। ਮੈਂ ਮਾਫੀ ਮੰਗੀ ਸਿਰਫ ਉਸ ਉਹਨਾਂ ਤੋਂ, ਉਹ ਪੰਜਾਬ ਵਾਲਿਆਂ ਤੋਂ, ਉਹ ਜਨਤਾ ਤੋਂ ਜਿਹੜੇ ਮੇਰੇ ਮਾਵਾਂ ਭੈਣਾਂ ਨੇ ਜਾਂ ਜਿਨ੍ਹਾਂ ਨੂੰ ਮੇਰੀਆਂ ਕੋਈ ਗਾਲਾਂ ਕੱਢੀਆਂ, ਮੈਂ ਗੁੱਸੇ ਗਿਲੇ ਚ ਆ ਕੇ ਗਾਲਾਂ ਕੱਢੀਆਂ, ਜਿਨ੍ਹਾਂ ਨੂੰ ਆ ਕੇ ਮੇਰੀ ਗੱਲ ਦਾ ਬੁਰਾ ਲੱਗਾ, ਜਿਨ੍ਹਾਂ ਨੂੰ ਐ ਲੱਗਿਆ ਵੀ ਇਹ ਇਹਨੇ ਇਹ ਗੱਲ ਨਹੀਂ ਬੋਲਣੀ ਚਾਹੀਦੀ ਸੀ, ਸਿਰਫ ਮੈਂ ਉਹਨਾਂ ਤੋਂ ਮਾਫੀ ਮੰਗੀ ਆ। ਮੈਂ ਮਾਫੀ ਕਿਸੇ ਬੰਦੇ ਤੋਂ ਨਹੀਂ ਮੰਗੀ, ਕਿਸੇ ਨਾ ਭੈਣ ਚੋਦ ਤੋਂ, ਨਾ ਬੰਦੇ ਤੋਂ, ਨਾ ਬੁੱਢੀ ਤੋਂ, ਨਾ ਲੈਣੇ ਤੋਂ, ਨਾ ਦੇਣੇ ਤੋਂ। ਮਾਫੀ ਅਜੇ ਵੀ ਨਹੀਂ ਮੰਗੀ ਤੇ ਨਾ ਹੀ ਮੈਂ ਮੰਗਦਾ। ਸਾਰੀ ਉਮਰ ਜਿਹੜੇ ਬੰਦੇ ਨਾਲ ਵੈਰ ਹੈਗਾ ਚੱਲੂਗਾ, ਕਿਤੇ ਗਲੀ ਮੋੜ ਤੇ ਜਾਂ ਕਿਤੇ ਨਾ ਕਿਤੇ ਟੱਕਰੇ ਤਾਂ ਭੈਣ ਦੇ ਲੋੜਿਓ ਭੁਲੇਖਾ ਕੱਢਾਂਗੇ, ਵਹਿਮ ਕੱਢਾਂਗੇ ਵੀ ਭੈਣ ਦੇ ਲੰਨੋ ਕੀ ਚੀਜ਼ ਆ। ਭਾਵੇਂ ਸਾਲਿਓ ਕੱਲੇ ਦੇ ਨਾਲ ਭੈਣ ਦੇ ਲੋੜੋ ਦਸ ਪੜਾ ਕੇ ਵੇਖ ਲਿਓ, ਭਾਵੇਂ ਆ ਜਾਓ ਪੰਦਰਾਂ, ਭਾਵੇਂ ਆ ਜਾਓ ਵੀਹ, ਭੈਣ ਦੇ ਲੋੜੋ ਜਾਂ ਮਰ ਜੂੰਗਾ ਜਾਂ ਮਾਰ ਦੂੰਗਾ। ਭੈਣ ਚੋਦੂ ਕੱਲੇ ਕੱਲੇ ਦੀ ਭੈਣ ਦੇ ਲੰਨ ਲੈਣੀ ਦੇ। ਦੂਜੇ ਕੁ ਦਿਨ ਨਾ ਸਾਲਿਓ ਭੈਣ ਦੇ ਲੋੜੋ ਰੋਟੀ ਖਾ ਲੈਣ ਦੋ। ਤੁਸੀਂ ਤਾਂ ਭੈਣ ਦੇ ਲੋੜੋ ਆਪ ਤਾਂ ਹਰਾਮ ਦੇ ਹੈਗੇ ਹੋ, ਤੁਹਾਡੀ ਤਾਂ ਮਾਂ ਭੈਣ ਦੇ ਲੋੜੋ ਬਾਹਰ ਜਾਂਦੀ ਆ, ਹੈ ਗਸਤੀ ਹੈਗੀ ਆ, ਬਾਹਰੋਂ ਭੈਣ ਦੇ ਲੋੜੇ ਕਮਾਈ ਲੈ ਆਉਂਦੀ ਆ। ਹੁਣ ਅਸੀਂ ਤਾਂ ਆਪਦੇ ਘਰਦਿਆਂ ਨੂੰ ਆਪ ਭੈਣ ਜਦੋਂ ਇੱਜ਼ਤ ਮਾਨ ਦੀ ਰੋਟੀ ਖਵਾਉਣੀ ਆ, ਉਹਦਾ ਖਵਾ ਲੈਣ ਦੋ।
ਉਹੀ ਤਾਂ ਚੀਜ਼ ਆ, ਉਹੀ ਤਾਂ ਚੀਜ਼ ਹੈ ਬਾਬਾ ਜੀ ਤਾਂ ਇਹਨਾਂ ਨੂੰ ਕਹੀਦਾ ਨਹੀਂ ਸਮਝਦੇ। ਹੁਣ ਮੈਂ ਤੈਨੂੰ ਗੱਲ ਦੱਸਦਾ ਭੈਣ ਚੋ, ਤੈਨੂੰ ਉਦਣ ਕੀ ਕਿਹਾ ਸੀ ਜਦੋਂ ਤੂੰ ਕਿਹਾ ਨਹੀਂ ਯਾਰ ਬੰਦੇ ਨਾਲ ਕਿਉਂ ਵਿਗਾੜਨੀ ਕਿਸੇ ਨਾਲ ਵੀ ਕੋਈ, ਛੱਡ ਪਰਾਂ ਹਨਾ। ਉਦਣ ਮੈਂ ਤੈਨੂੰ ਕਿਹਾ ਸੀ ਨਾ ਬਾਬਾ ਬੰਦਾ ਦੱਲਾ ਆ, ਸਿਰੇ ਦਾ ਦੱਲਾ ਆ। ਤੂੰ ਫੇਰ ਵੀ ਮੈਨੂੰ ਸਮਝਾਏਗੀ ਨਹੀਂ ਜਾਣ ਕੋਈ ਨਾ ਆਪਾਂ ਇੱਕ ਵਾਰੀ ਬ- ਬੰਦੇ ਨੂੰ ਟਾਈਮ ਦਿੰਨਾ। ਮੈਨੂੰ ਤੇਰੇ ਸੁਭਾਅ ਦਾ ਪਤਾ ਕਿ ਤੂੰ ਇੱਕ ਵਾਰੀ ਮੌਕਾ ਦਿੰਨਾ ਸਿਰੋਂ ਟੱਪ ਜਾਂਦੀ ਫੇਰ ਮਾਂ ਚੋਦਦਾ। ਤੇ ਤੂੰ ਭੈਣ ਚੋਦ ਬਾਬਾ suffi gujjar ਨੂੰ ਕਹਿੰਦਾ, ਤੂੰ ਭੈਣ ਚੋਦ ਬਾਬਾ ਅਗਲੇ ਬੰਦੇ ਨੇ ਇੱਜ਼ਤ ਕੀਤੀ ਤੇਰੀ, ਪਿਆਰ ਨਾਲ ਗੱਲ ਕੀਤੀ, ਭੈਣ ਚੋਦ ਤੂੰ ਫੇਰ ਵੀ ਆ ਗੱਲਾਂ ਕਰਨਿਆ ਬੁੱਧੀ ਦਾ ਕਿ- ਹੁਣ ਮੈਂ ਦੱਸਦਾ ਗੱਲ ਕੀ ਆ ਜਾਣ, ਜਦੋਂ ਨਸ਼ਾ ਇਹਦਾ ਚੜ ਜਾਂਦਾ ਸਿਖਰੇ, ਪੇਪਰ ਪੀ ਲੈਂਦਾ, ਉਦੋਂ ਭੈਣ ਚੋਦ ਆ ਜਾਂਦਾ ਬੋਲਣ। ਜਦੋਂ ਤੋੜ ਲੱਗਦੀ ਆ ਉਦੋਂ ਸੌਰੀ ਸੌਰੀ ਸੌਰੀ। ਮੈਂ ਤੈਨੂੰ ਦੱਸਦਾ suffi gujjar ਦੀ ਔਕਾਤ ਅੱਜ ਲਾਈਵ 'ਚ। suffi gujjar ਨੇ ਬਣਾਇਆ ਇੱਕ ਪੇਜ ਹੈਕਿੰਗ ਹੁਕਿੰਗ ਵਾਲਾ, ਉੱਥੋਂ ਭੈਣ ਚੋਦ ਫਰਾਡ ਕਰਦਾ ਆ ਤੇ ਪੈਸੇ ਖਾ- ਖਾਂਦਾ ਆ। ਉਹ ਦਸ ਹਜ਼ਾਰ ਉਹਦੇ ਪੈਸੇ ਖਾ ਕੇ ਬਸ ਚਲੋ ਜੀ।
ਉਹ ਇਹਦੇ ਸਾਰੇ ਪ੍ਰੂਫ ਪਏ ਆ ਮੇਰੇ ਕੋਲ, ਜਿਹੜਾ ਫੇਕ ਪੇਜ ਆ ਉਹਦੇ ਵੀ ਪਏ ਆ। ਭੈਣ ਦਾ ਲੈਣਾ ਹੁਣ ਦੇਖੀ ਕੋਈ ਗੱਲ ਹੋਈ ਨਾ, ਦੂਜੇ ਕੁ ਦਿਨ ਜਾ ਕੇ ਪੋਡਕਾਸਟ 'ਤੇ ਬਹਿ ਜਾਊਗਾ, ਅਗਰ ਪ੍ਰੂਫ ਲਿਆਓ ਜੀ, ਲਿਆਓ, ਹੈਗੇ ਤਾਂ ਲਿਆਓ, ਮੈਂ ਐ ਕਰੂ ਮੈਂ ਉਹ ਕਰੂ। ਤੇਰੀ ਮਾਂ ਦਾ ਘੁੱਸਾ ਭੈਣ ਦੇ ਲਵੜਿਆ, ਧੀ ਦਾ ਲਵੜਾ।
ਭੈਣ ਚੋਦੇ ਨੂੰ ਅਕਲ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਮੈਂ ਜੀ ਸਮਾਜ ਸੇਵੀ ਆ, ਫਲਾਨਾ ਸੇਵੀ ਆ, ਤੂੰ ਸਾਲਿਆ ਟੱਟੂ ਦਾ ਸੇਵੀ ਆ।
ਸਵਿਚ ਕਰਨ ਦਾ ਉਹਦੇ ਕਾਹਦੇ ਵਾਸਤੇ ਹੁੰਦਾ ਭਲਾ?
ਹੈਂ?
ਕੀ ਹੁੰਦਾ ਉਹਦੇ ਹੁੰਦਾ?
Welcome हो तो ऐसा, रुपीज टू थाउजेंड का welcome bonus जैसा। आज ही खेलो on rummy circle dot com.
ਵਧੀਆ ਹੁੰਦਾ ਨਾ ਜਦੋਂ ਨਿਕਲੇ।
ਦੇ ਲਵੜੇ।
ਪਤਾ ਮੈਂ ਵੇਖੇ ਪਾਪੇ ਨੂੰ ਵੇਖਿਆ।
ਉਹ ਬਾਪਾ ਇਹਨਾਂ।